ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਾਵਨ ਸ਼ਬਦ ਦੇ ਵਿੱਚ ਮਾਲਕ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ। ਰੱਬ ਦੀ ਇਸ ਖਲਕਤ ਦੇ ਵਿੱਚ, ਕਾਇਨਾਤ ਦੇ ਵਿੱਚ ਜਿੰਨੇ ਵੀ ਪਦਾਰਥ ਨੇ, ਜਿੰਨੇ ਵੀ ਪ੍ਰਾਣੀ ਨੇ, ਜਿੰਨੇ ਵੀ ਇਸ ਧਰਤੀ ਦੇ ਉੱਪਰ ਪਸ਼ੂ ਪੰਛੀ ਨੇ, ਜਿੰਨੀ ਵੀ ਕਾਇਨਾਤ ਹੈ, ਪਾਤਸ਼ਾਹ ਜੀ ਕਹਿੰਦੇ ਇਹ ਸਾਰੇ ਹੀ ਮਾਲਕ ਪਰਮੇਸ਼ਰ ਦੇ ਹੁਕਮ ਦੇ ਵਿੱਚ ਨੇ, ਉਹਦੀ ਰਜ਼ਾ ਦੇ ਵਿੱਚ ਨੇ, ਉਹਦੇ ਭਾਣੇ ਦੇ ਵਿੱਚ ਨੇ। ਉਸ ਮਾਲਕ ਪਰਮੇਸ਼ਰ ਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ। ਸਤਿਗੁਰੂ ਜੀ ਕਹਿੰਦੇ ਪੂਰੀ ਕਾਇਨਾਤ ਦੇ ਲੋਕ, ਪਸ਼ੂ, ਪੰਛੀ, ਪਦਾਰਥ, ਇਹ ਸਾਰੇ ਰੱਬੀ ਹੁਕਮ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰਦੇ ਨੇ। ਪਰ ਸਤਿਗੁਰੂ ਜੀ ਕਹਿੰਦੇ ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਰੱਬ ਜੀ ਪੂਰੀ ਕਾਇਨਾਤ, ਪੂਰੀ ਕਾਇਨਾਤ ਦੇ ਪ੍ਰਾਣੀ, ਪਸ਼ੂ, ਪੰਛੀ, ਪਦਾਰਥ ਸਾਰੇ ਤੈਨੂੰ ਗਾਉਂਦੇ ਨੇ, ਭਾਵ ਤੇਰੇ ਹੁਕਮ ਦੇ ਵਿੱਚ ਹੀ ਕਾਰ ਕਮਾਉਂਦੇ ਨੇ। ਪਰ ਇਹ ਹੁਕਮ ਦੇ ਵਿੱਚ ਕਾਰ ਕਮਾਉਣੀ ਉਹਨਾਂ ਦੀ ਸਫਲੀ ਹੈ ਜਿਹੜੇ ਤੈਨੂੰ ਭਾ ਗਏ ਨੇ, ਜਿਹੜੇ ਤੈਨੂੰ ਪਸੰਦ ਆ ਗਏ ਨੇ। ਔਰ ਜਿਹੜੇ ਤੈਨੂੰ ਪਸੰਦ ਆ ਗਏ ਉਹ ਤੇਰੇ ਵਿੱਚ ਰਤੇ ਗਏ, ਭਾਵ ਉਹਨਾਂ ਦਾ ਬੰਦ-ਬੰਦ ਕੱਟਿਆ ਜਾ ਸਕਦਾ ਹੈ, ਉਹਨਾਂ ਨੂੰ ਆਰੇ ਦੇ ਨਾਲ ਚੀਰਿਆ ਜਾ ਸਕਦਾ ਹੈ, ਉਹਨਾਂ ਨੂੰ ਦੇਗਾਂ ਵਿੱਚ ਉਬਾਲਿਆ ਜਾ ਸਕਦਾ, ਤਤੀਆਂ ਤਵੀਆਂ ਤੇ ਸਾੜਿਆ ਜਾ ਸਕਦਾ ਹੈ, ਉਹਨਾਂ ਦੇ ਬੱਚਿਆਂ ਦੇ ਟੁਕੜੇ-ਟੁਕੜੇ ਕਰਕੇ ਗਲਾਂ ਵਿੱਚ ਹਾਰ ਪਾਏ ਜਾ ਸਕਦੇ ਨੇ, ਪਰ ਤੇਰੇ ਚਰਨਾਂ ਦੇ ਨਾਲੋਂ ਉਹਨਾਂ ਨੂੰ ਬੇਮੁਖ ਨਹੀਂ ਕੀਤਾ ਜਾ ਸਕਦਾ। ਜਿਹੜੇ ਤੈਨੂੰ ਭਾ ਗਏ ਨੇ, ਤੈਨੂੰ ਪਸੰਦ ਆ ਗਏ ਨੇ, ਸਤਿਗੁਰੂ ਜੀ ਕਹਿੰਦੇ ਉਹ ਪਿਆਰੇ ਤੇ ਤੇਰੇ ਵਿੱਚ ਰਤੇ ਗਏ ਨੇ, ਉਹ ਤੇ ਤੇਰੇ ਵਿੱਚ ਸਮਾ ਗਏ ਨੇ, ਤੇਰੇ ਵਿੱਚ ਲੀਨ ਹੋ ਗਏ ਨੇ। ਔਰ ਇਹੋ ਜਿਹੇ ਭਗਤ ਪਿਆਰੇ ਸਦਾ ਹੀ ਤੇਰੇ ਨਾਮ ਦਾ ਰਸ ਪ੍ਰਾਪਤ ਕਰਦੇ ਨੇ।
ਬਹੁਤ ਧਿਆਨ ਦੇਣ ਯੋਗ ਸ਼ਬਦ ਹੈ। ਸਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਉਹ ਤੇਰੇ ਰਸ ਨੂੰ ਮਾਣਦੇ ਨੇ, ਉਹ ਤੇਰੇ ਸਵਾਦ ਨੂੰ ਚੱਖ ਲੈਂਦੇ ਨੇ। ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮਾਲਕ ਪਰਮੇਸ਼ਰ ਦੇ ਨਾਮ ਦੇ ਵਿੱਚ ਜਿਹੜਾ ਰਸ ਹੈ ਉਹ ਕਿਸੇ ਹੋਰ ਪਦਾਰਥ ਵਿੱਚ ਨਹੀਂ। ਜਿਵੇਂ ਧੰਨ ਬਾਬਾ ਫਰੀਦ ਸਾਹਿਬ ਜੀ ਦਾ ਅਮੋਲਕ ਬਚਨ, ਉਹ ਕਹਿੰਦੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਉਹ ਕਹਿੰਦੇ ਦੁਨੀਆ ਦੇ ਲੋਕੋ, ਇਸ ਧਰਤੀ ਦੇ ਉੱਪਰ ਮਿਠਾਸ ਵਾਲੇ ਅਨੇਕਾਂ ਪਦਾਰਥ ਨੇ, ਇਹਨਾਂ ਸਾਰਿਆਂ ਦੇ ਵਿੱਚ ਬੜਾ ਰਸ ਹੈ, ਪਰ ਜਿਸ ਦਿਨ ਕਿਸੇ ਪਿਆਰੇ ਨੂੰ ਰੱਬ ਦੇ ਨਾਮ ਦਾ ਰਸ ਪ੍ਰਾਪਤ ਹੁੰਦਾ ਹੈ ਨਾ, ਜਿਹਨੂੰ ਮਾਲਕ ਪਰਮੇਸ਼ਰ ਦੇ ਨਾਮ ਦੇ ਵਿੱਚੋਂ ਸਵਾਦ ਪ੍ਰਾਪਤ ਹੋ ਗਿਆ, ਫਿਰ ਇਹਨਾਂ ਸਾਰੇ ਸਵਾਦਾਂ ਦਾ ਰਸ ਫਿੱਕਾ ਪੈ ਜਾਂਦਾ ਹੈ। ਇੰਨੀ ਮਿਠਾਸ, ਇੰਨਾ ਰਸ ਮਾਲਕ ਪਰਮੇਸ਼ਰ ਦੇ ਨਾਮ ਦੇ ਵਿੱਚ ਹੈ, ਫਿਰ ਬਾਕੀ ਸਾਰੇ ਪਦਾਰਥਾਂ ਦਾ ਰਸ ਫਿੱਕਾ ਪੈ ਜਾਂਦਾ ਹੈ। ਇਸੇ ਕਰਕੇ ਜਿਹੜੇ ਰੱਬ ਦੇ ਚਰਨਾਂ ਨਾਲ ਜੁੜੇ, ਉਹਨਾਂ ਨੇ ਕਦੇ ਜੱਗ ਦੇ ਪਦਾਰਥਾਂ ਦੇ ਕਰਕੇ ਆਪਣੇ ਰੱਬ ਨੂੰ ਨਹੀਂ ਵਿਸਾਰਿਆ। ਉਹਨਾਂ ਨੂੰ ਮਾਲਕ ਪਰਮੇਸ਼ਰ ਦੇ ਨਾਮ ਦੇ ਵਿੱਚੋਂ ਇੰਨਾ ਸਵਾਦ ਪ੍ਰਾਪਤ ਹੋ ਗਿਆ, ਰਸ ਪ੍ਰਾਪਤ ਹੋ ਗਿਆ। ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਇਹ ਅਮੋਲਕ ਸਾਖੀ, ਭਗਤ ਪ੍ਰਹਿਲਾਦ ਨੂੰ ਉਹਦਾ ਪਿਤਾ ਹਰਨਾਕਸ਼ ਇਹ ਗੱਲ ਕਹਿੰਦਾ ਹੈ, ਇਹ ਸਾਰਾ ਰਾਜ ਭਾਗ ਤੇਰੇ ਨਾਂ, ਇਹ ਜ਼ਮੀਨ ਜਾਇਦਾਦ ਤੇਰੇ ਨਾਂ, ਇਹ ਸੋਨਾ ਚਾਂਦੀ ਤੇਰੇ ਨਾਂ, ਇਹ ਫੌਜਾਂ ਵੀ ਤੇਰੇ ਹੁਕਮ ਦੀਆਂ ਪਾਬੰਦ, ਇਹ ਰਾਜ ਤਖਤ ਵੀ ਤੇਰਾ ਹੈ। ਬਸ ਇਹ ਸਾਰੇ ਪਦਾਰਥਾਂ ਦਾ ਮਾਲਕ ਤਦੋਂ ਬਣੇਗਾ ਜਦੋਂ ਰੱਬ ਦੇ ਨਾਮ ਨੂੰ ਛੱਡ ਕੇ ਮੇਰਾ ਨਾਮ ਜਪੇਗਾ। ਹੁਣ ਧਿਆਨ ਮਾਰਿਓ, ਕਿੰਨਾ ਕੁਝ ਮਿਲਦਾ ਪਿਆ। ਭਗਤ ਪ੍ਰਹਿਲਾਦ ਨੂੰ ਆਪਣੇ ਪਿਓ ਦਾ ਰਾਜ ਭਾਗ, ਪਿਓ ਦਾ ਸਿੰਘਾਸਣ, ਪਿਓ ਦੀ ਜ਼ਮੀਨ ਜਾਇਦਾਦ, ਪਿਓ ਦੀ ਧਨ ਦੌਲਤ, ਪਿਓ ਦੀ ਤਾਕਤ, ਸਾਰੇ ਕੀਮਤੀ ਪਦਾਰਥ ਮਿਲ ਸਕਦੇ ਨੇ, ਪਰ ਇੱਕੋ ਕਾਰਨ, ਤੂੰ ਰੱਬ ਦਾ ਨਾਮ ਛੱਡ ਕੇ ਮੇਰਾ ਨਾਮ ਜਪਣਾ ਸ਼ੁਰੂ ਕਰ ਦੇ।
ਤੇ ਇਹ ਸਾਖੀ ਕੀ ਸਮਝਾਉਂਦੀ ਹੈ? ਜਿਹੜੇ ਰੱਤੇ ਗਏ ਨਾ, ਕੱਲ ਵੀ ਆਪਾਂ ਇਹ ਸ਼ਬਦ ਸਾਂਝਾ ਕੀਤਾ ਸੀ ਕਿ ਰੱਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਸਿੰਝਾਤਾ ਸਾਈਂ, ਜਿਨ੍ਹਾਂ ਨੇ ਆਪਣੇ ਸਾਈਂ ਨੂੰ ਪਛਾਣ ਲਿਆ, ਜਿਹੜੇ ਉਹਦੇ ਵਿੱਚ ਰੱਤੇ ਗਏ, ਉਹ ਕਦੇ ਮੁਖ ਨਹੀਂ ਮੋੜਦੇ ਆਪਣੇ ਮਾਲਕ ਤੋਂ। ਤੋ ਭਗਤ ਪ੍ਰਹਿਲਾਦ ਨੂੰ ਕਿੰਨਾ ਰਸ ਮਿਲ ਸਕਦਾ ਸੀ, ਰਾਜ ਦਾ ਰਸ, ਪਦਾਰਥਾਂ ਦਾ ਰਸ, ਪੈਸੇ ਦਾ ਰਸ, ਫੌਜਾਂ ਦਾ ਰਸ, ਜ਼ਮੀਨ ਜਾਇਦਾਦ ਦਾ ਰਸ, ਇਹ ਕਿੰਨਾ ਕੁਝ ਹੈ। ਪਰ ਜਿਹੜਾ ਰਤਿਆ ਗਿਆ ਉਹ ਕਹਿੰਦਾ ਨਹੀਂ ਛੋਡੋਂ ਰੇ ਬਾਬਾ RAM ਨਾਮ, ਮੇਰਾ ਔਰ ਪੜਨ ਸਿਓ ਨਹੀਂ ਕਾਮ, ਮੈਂ ਕੋਈ ਹੋਰ ਪੜ੍ਹਾਈ ਕਰਨੀ ਨਹੀਂ ਚਾਹੁੰਦਾ, ਤੁਸੀਂ ਮਾਇਆ ਦੀ ਪੜ੍ਹਾਈ ਕਰਾਉਣੀ ਚਾਹੁੰਦੇ ਹੋ, ਮੈਂ ਮਾਇਆ ਦੀ ਪੜ੍ਹਾਈ ਕਰਦਾ ਹੀ ਨਹੀਂ, ਮੈਂ ਤੇ ਮਾਲਕ ਦੇ ਨਾਮ ਦੀ ਪੜ੍ਹਾਈ ਕਰਦਾ ਹਾਂ। ਹੁਣ ਧਿਆਨ ਮਾਰਿਓ, ਇਹ ਮਿਥਿਹਾਸ ਦੀ ਸਾਖੀ ਜਿਹੜੀ ਹੈ ਨਾ ਸਾਡੇ ਸਾਹਮਣੇ ਇਸ ਕਰਕੇ ਰੱਖੀ ਗਈ ਕਿ ਪੁੱਤ ਤੂੰ ਧਿਆਨ ਮਾਰ ਕੇ ਵੇਖ, ਉਹ ਤੂੰ ਦੁਨਿਆਵੀ ਪਦਾਰਥਾਂ ਦੇ ਬਦਲੇ ਆਪਣਾ ਧਰਮ ਵਿਸਾਰਦਾ ਫਿਰਦਾ ਹੈ, ਤੂੰ ਪੈਸੇ ਦੇ ਮਗਰ ਲੱਗ ਕੇ ਆਪਣੇ ਧਰਮ ਨੂੰ ਫਿਟਕਾਰਦਾ ਫਿਰਦਾ ਹੈ, ਤੂੰ ਪਦਾਰਥਾਂ ਦੇ ਵਿੱਚ ਗਲਤਾਨ ਹੋ ਕੇ ਆਪਣੇ ਧਰਮ ਤੋਂ ਬੇਮੁਖ ਹੋ ਕੇ ਜ਼ਿੰਦਗੀ ਬਤੀਤ ਕਰਨ ਦੀਆਂ ਗੱਲਾਂ ਕਰਦਾ ਹੈ। ਇਹਦਾ ਮਤਲਬ ਹਜੇ ਤੇਰਾ ਜੀਵਨ ਰੱਬ ਦੇ ਨਾਮ ਵਿੱਚ ਰਤਿਆ ਨਹੀਂ ਗਿਆ। ਹੁਣ ਕਿੱਡਾ ਵੱਡਾ ਪ੍ਰਮਾਣ। ਬੜੇ ਨੇ ਜਿਹੜੇ ਆਪਣੀ ਜ਼ਿੰਦਗੀ ਵਿੱਚ ਕਹਿੰਦੇ ਵੀ ਅਸੀਂ ਗੁਰੂ ਕੀ ਬਾਣੀ ਦਾ ਕੀਰਤਨ ਕਰਨਾ ਛੱਡ ਦੇਣਾ ਹੈ, ਅਸੀਂ ਇਹ ਸਿੱਖ ਧਰਮ ਹੀ ਛੱਡ ਦੇਣਾ, ਅਸੀਂ ਕਿਸੇ ਹੋਰ ਧਰਮ ਵਿੱਚ ਚਲੇ ਜਾਣਾ ਹੈ। ਹੁਣ ਮੈਂ ਇਹ ਤਾਂ ਕਰਕੇ ਕਹਿਣਾ, ਜੇ ਗੁਰਬਾਣੀ ਦੇ ਰਸ ਨੂੰ ਆਪਾਂ ਮਾਣਿਆ ਹੋਵੇਗਾ ਨਾ, ਫਿਰ ਇਹ ਵਿਚਾਰ ਸਾਡੇ ਅੰਦਰ ਕਦੇ ਪੈਦਾ ਵੀ ਨਹੀਂ ਹੋਵੇਗਾ। ਹਾਂ, ਤੁਸੀਂ ਆਪਣੇ ਜੀਵਨ ਦੇ ਵਿੱਚ ਇਹਨੂੰ ਕਿਰਤ ਬਣਾਉਣ ਦੀ ਬਜਾਏ ਕਿਰਤ ਕੋਈ ਹੋਰ ਕਰ ਸਕਦੇ ਹੋ ਜਿੱਥੇ ਤੁਹਾਡੇ ਪਰਿਵਾਰ ਦਾ ਗੁਜ਼ਾਰਾ ਹੋ ਸਕਦਾ ਹੈ। ਤੁਸੀਂ ਆਪਣੇ ਜੀਵਨ ਵਿੱਚ ਕੋਈ ਕੰਮਕਾਰ ਹੋਰ ਫੜ ਸਕਦੇ ਹੋ, ਵੱਖਰੀ ਗੱਲ ਹੈ, ਕਰੋ, ਮੇਰੇ ਗੁਰੂ ਨੇ ਮਨਾ ਨਹੀਂ ਕੀਤਾ। ਪਰ ਜਿਹੜਾ ਇਹ ਗੱਲ ਕਹੇ ਮੈਂ ਸਿੱਖੀ ਹੋਈ ਤਿਆਗ ਜਾਣੀ ਹੈ, ਮੈਂ ਕਿਸੇ ਹੋਰ ਧਰਮ ਨੂੰ ਅਡਾਪਟ ਕਰ ਲੈਣਾ, ਕਿਸੇ ਹੋਰ ਧਰਮ ਨੂੰ ਧਾਰਨ ਕਰ ਲੈਣਾ, ਜੇ ਮਾਇਆ ਦੇ ਕਰਕੇ ਕਿਸੇ ਹੋਰ ਧਰਮ ਨੂੰ ਧਾਰਨ ਕਰਨ ਦੀਆਂ ਗੱਲਾਂ ਕਰਦਾ ਹੈ, ਫਿਰ ਤੇਰੇ ਜੀਵਨ ਦੇ ਵਿੱਚ ਕਦੇ ਟਿਕਾ ਨਹੀਂ। ਇਹਦਾ ਭਾਵ ਸਿੱਧਾ ਜਿਹਾ, ਸਾਨੂੰ ਆਪਣੇ ਗੁਰੂ ਦੀ ਬਾਣੀ ਦਾ ਰਸ ਆਇਆ ਹੀ ਨਹੀਂ, ਅਸੀਂ ਤੇ ਰੱਤੇ ਹੀ ਨਹੀਂ ਗਏ।
ਉਹ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੁਕੜੇ ਕਰਵਾਏ, ਉਹਨਾਂ ਨੂੰ ਕੀ ਮਿਲਿਆ? ਉਹਨਾਂ ਨੇ ਕਿਤੇ ਪਦਾਰਥਾਂ ਦੀ ਮੰਗ ਥੋੜੀ ਕੀਤੀ ਸੀ, ਰੱਬਾ ਜੇ ਪਦਾਰਥ ਦਵੇਂਗਾ ਤਾਂ ਅਸੀਂ ਬੰਦ-ਬੰਦ ਕਟਾਵਾਂਗੇ, ਤਾਂ ਖੋਪਰ ਲੁਹਾਵਾਂਗੇ, ਤਾਂ ਬੱਚਿਆਂ ਦੇ ਟੁਕੜੇ ਕਰਾਵਾਂਗੇ। ਉਹ ਕਹਿੰਦੇ ਕਲਗੀਧਰ ਪਾਤਸ਼ਾਹ ਭਾਵੇਂ ਆਪਣਾ ਵੀ ਘਰ ਉੱਜੜ ਜਾਵੇ, ਭਾਵੇਂ ਆਪਣਾ ਵੀ ਪਰਿਵਾਰ ਟੁਕੜੇ ਟੁਕੜੇ ਕਿਉਂ ਨਾ ਹੋ ਜਾਵੇ, ਪਰ ਸੱਚੇ ਪਾਤਸ਼ਾਹ ਮੇਰਾ ਪਿਆਰ ਤੇਰੇ ਧਰਮ ਦੇ ਨਾਲ ਹੈ, ਮੇਰਾ ਪਿਆਰ ਤੇਰੀ ਮਰਿਆਦਾ ਦੇ ਨਾਲ ਹੈ, ਮੇਰਾ ਪਿਆਰ ਤੇਰੇ ਸਰੂਪ ਦੇ ਨਾਲ ਹੈ, ਮੇਰਾ ਪਿਆਰ ਤੇਰੀ ਸਿੱਖੀ ਦੇ ਨਾਲ ਹੈ। ਮੈਂ ਆਪਣਾ ਟੁਕੜੇ ਟੁਕੜੇ ਤਨ ਕਰਵਾ ਸਕਦਾ, ਪਰ ਤੇਰੀ ਸਿੱਖੀ ਨੂੰ ਟੁਕੜੇ ਟੁਕੜੇ ਕਰਕੇ ਕਦੇ ਜੀਵਨ ਬਤੀਤ ਨਹੀਂ ਕਰ ਸਕਦਾ। ਇਹ ਰੱਤੇ ਹੋਇਆਂ ਦੀ ਗੱਲ ਹੈ। ਅਸੀਂ ਤੇ ਨਹੀਂ, ਚੰਦ ਦੁੱਖ ਸਾਡੀ ਜ਼ਿੰਦਗੀ ਵਿੱਚ ਆ ਜਾਣ, ਅਸੀਂ ਉਸੇ ਵੇਲੇ ਧਾਗੇ ਵੀ ਜਾਦੂ ਟੂਣੇ ਮੜੀਆਂ ਮਸਾਣ ਬਾਬੇ ਪੀਰ ਪਤਾ ਨਹੀਂ ਕਿੱਥੇ ਕਿੱਥੇ ਭਟਕਦੇ ਆਂ। ਇਹਦਾ ਕਾਰਨ ਇੱਕੋ ਹੀ ਹੈ, ਹਲੇ ਰਤਿਆ ਨਹੀਂ ਗਿਆ ਜੀਵਨ। ਜਿਹੜੇ ਰੱਤੇ ਜਾਂਦੇ ਨੇ ਉਹ ਕਿਸੇ ਹੋਰ ਦੇ ਅੱਗੇ ਝੋਲੀ ਥੋੜੀ ਅੜਦੇ ਨੇ। ਉਹ ਤੇ ਅਰਦਾਸ ਹੀ ਇੱਥੋਂ ਸ਼ੁਰੂ ਕਰਦੇ ਨੇ ਕਿ ਅਬ ਹਮ ਚੱਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ ਰਾਖ ਪ੍ਰਭੂ, ਭਾਵੇਂ ਮਾਰ ਭਾਵੇਂ ਰੱਖ ਲੈ ਦਾਤਿਆ, ਭਾਵੇਂ ਮਾਰ ਦੇ, ਕੁਝ ਵੀ ਕਰ ਲੈ। ਹੁਣ ਤੇ ਮੈਂ ਹਾਰ ਕੇ ਤੇਰੇ ਦਰ ਤੇ ਆਇਆ। ਹਾਰਨ ਦਾ ਭਾਵ ਸਾਡੇ ਸਾਰੇ ਆਸਰੇ ਛੱਡ ਕੇ, ਸਾਰੀਆਂ ਥਾਵਾਂ ਨੂੰ ਤਿਆਗ ਕੇ, ਸਾਰੇ ਆਸਰੇ ਛੱਡ ਕੇ ਤੇਰੇ ਚਰਨਾਂ ਵਿੱਚ ਆ ਗਿਆ। ਹੁਣ ਤੇਰੇ ਤੋਂ ਬਿਨਾਂ ਦੂਜੀ ਥਾਂ ਤੇ ਜਾਣਾ ਕੋਈ ਨਹੀਂ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਤੇ ਜਿੱਥੇ ਸਾਨੂੰ ਰਸ ਮਿਲਦਾ ਹੋਵੇ ਕਿਸੇ ਚੀਜ਼ ਦੇ ਵਿੱਚੋਂ, ਉੱਥੇ ਅਸੀਂ ਉਡੀਕ ਕਰਦੇ ਹਾਂ। ਮੈਨੂੰ ਕਈ ਵਾਰੀ ਇਹ ਗੱਲ ਜ਼ਰੂਰ ਕਹਿਣੀ ਪੈਂਦੀ ਹੈ, ਕੋਈ ਚੀਜ਼ ਅਸੀਂ ਮਾਰਕੀਟ ਦੇ ਵਿੱਚੋਂ ਖਾਂਦੇ ਹਾਂ, ਉਹਦੇ ਵਿੱਚ ਬੜਾ ਰਸ ਹੈ, ਬਣਾਉਣ ਵਾਲੇ ਨੇ ਬੜੀ ਸਵਾਦ ਬਣਾਈ, ਅਸੀਂ ਉੱਥੋਂ ਹੀ ਉਹ ਚੀਜ਼ ਲੈ ਕੇ ਖਾਣੀ ਚਾਹੁੰਦੇ ਹਾਂ। ਉੱਥੇ ਕੁਝ ਸਮਾਂ ਲੱਗਦਾ ਹੋਵੇ ਤੇ ਅਸੀਂ ਵੇਟ ਕਰਦੇ ਹਾਂ, ਰੁਕਦੇ ਹਾਂ, ਨਹੀਂ ਲੈ ਕੇ ਇੱਥੋਂ ਹੀ ਜਾਣੀ ਹੈ। ਕੁਝ ਸਮਾਂ ਲੱਗਦਾ, ਕੋਈ ਨਹੀਂ, ਰੁਕ ਜਾਵਾਂਗੇ, ਵੇਟ ਕਰ ਲਵਾਂਗੇ, ਪਰ ਇਹਦੇ ਵਰਗੀ ਚੀਜ਼ ਹੋਰ ਕਿਸੇ ਪਾਸਿਓਂ ਨਹੀਂ ਮਿਲਣੀ। ਅਸੀਂ ਰੁਕਦੇ ਹਾਂ ਕਿਉਂਕਿ ਸਾਨੂੰ ਉਸ ਚੀਜ਼ ਦਾ ਰਸ ਮਿਲ ਚੁੱਕਿਆ, ਸਵਾਦ ਮਿਲ ਚੁੱਕਿਆ, ਅਸੀਂ ਕਿਸੇ ਹੋਰ ਪਾਸੇ ਜਾਣਾ ਨਹੀਂ ਚਾਹੁੰਦੇ।
ਧਰਮ ਦੀ ਦੁਨੀਆ ਦੇ ਵਿੱਚ ਸਾਡੇ ਜੀਵਨ ਦੇ ਵਿੱਚ ਹਾਲੇ ਰਸ ਨਹੀਂ ਆਇਆ। ਇਸੇ ਕਰਕੇ ਬਹੁਤਾਤ ਨੇ, ਕਿਸੇ ਦੀ ਮਜਬੂਰੀ ਵੱਖਰੀ ਗੱਲ, ਪਰ ਬਹੁਤੀ ਵਾਰੀ ਆਪਾਂ ਇਉਂ ਹੀ ਕਰਦੇ ਹਾਂ, ਗੁਰੂ ਘਰ ਵਿੱਚ ਆਏ, ਮੱਥਾ ਟੇਕਿਆ, ਜਲਦੀ ਜਲਦੀ ਭੱਜਣ ਦੀ ਕੀਤੀ, ਸਾਨੂੰ ਰਸ ਹੀ ਨਹੀਂ, ਵੇਟ ਹੀ ਨਹੀਂ ਕਰ ਰਹੇ ਅਸੀਂ। ਅਸੀਂ ਆਪਣੇ ਜੀਵਨ ਵਿੱਚ ਗੁਰੂ ਦੇ ਸ਼ਬਦ ਦਾ ਲੰਗਰ ਜਿਹੜਾ ਵਰਤਦਾ ਹੈ ਨਾ, ਇਹਦਾ ਰਸ ਹਾਲੇ ਮਾਣਿਆ ਨਹੀਂ। ਜਿੱਦਣ ਇਹਦਾ ਸਵਾਦ ਆਵੇਗਾ ਨਾ, ਰਸ ਆਵੇਗਾ, ਫਿਰ ਬਾਕੀ ਪਦਾਰਥ ਭਾਵੇਂ ਘੱਟ ਮਿਲ ਜਾਣ, ਉਹਨਾਂ ਵਿੱਚ ਹੀ ਤ੍ਰਿਪਤੀ ਹੋ ਜਾਣੀ, ਕਿਉਂਕਿ ਬਹੁਤਾ ਰਸ, ਬਹੁਤਾ ਸਵਾਦ ਇੱਧਰ ਗੁਰੂ ਕੇ ਸ਼ਬਦ ਰੂਪੀ ਲੰਗਰ ਵਿੱਚੋਂ ਮਿਲ ਚੁੱਕਿਆ ਹੈ। ਇਹ ਗੁਰੂ ਦੇ ਸ਼ਬਦ ਦਾ ਰਸ ਜਿੱਦਣ ਆਵੇਗਾ ਨਾ, ਉਦਣ ਅਸੀਂ ਵੇਟ ਕਰਾਂਗੇ, ਰੁਕਾਂਗੇ, ਭੱਜਾਂਗੇ ਨਹੀਂ। ਆਰਾਮ ਨਾਲ ਆਪਣੇ ਗੁਰੂ ਦੇ ਸ਼ਬਦ ਵਿੱਚ ਆਪਣੀ ਸੁਰਤ ਨੂੰ ਜੋੜ ਕੇ ਇਹਦਾ ਰਸ ਮਾਣਾਂਗੇ, ਇਹਦਾ ਸਵਾਦ ਮਾਣਾਂਗੇ। ਨਹੀਂ ਤੇ ਹੁੰਦਾ ਉਲਟ ਹੈ। ਜਿਵੇਂ ਦੋ ਪਿਆਰੇ ਆਪਣੇ ਵਹੀਕਲ ਤੇ ਸਵਾਰ ਹੋ ਕੇ ਜਾ ਰਹੇ ਨੇ, ਆਪੋ ਆਪਣੀ ਗੱਡੀ ਦੇ ਉੱਪਰ ਦੋ ਮਿੱਤਰ, ਰਸਤੇ ਦੇ ਵਿੱਚ ਇੱਕ ਬੜਾ ਕੀਮਤੀ ਬਾਗ ਆਇਆ, ਜਿਹਦੇ ਵਿੱਚ ਫਲ ਬੜੇ ਸਵਾਦ ਵਾਲੇ, ਰਸ ਵਾਲੇ ਨੇ, ਜਿਨ੍ਹਾਂ ਦੀ ਸੁਗੰਧੀ ਕਾਫੀ ਦੂਰ ਤੱਕ। ਹੁਣ ਇੱਕ ਮਿੱਤਰ ਨੇ ਆਪਣੀ ਗੱਡੀ ਪੂਰੀ ਤੇਜ਼ ਭਜਾਈ ਹੋਈ, ਉਹਨੇ ਇੰਨੀ ਤੇਜ਼ ਭਜਾਈ ਹੋਈ, ਉਹਨੂੰ ਪਤਾ ਵੀ ਨਹੀਂ ਲੱਗਿਆ ਵੀ ਰਸਤੇ ਵਿੱਚ ਬਾਗ ਆਇਆ। ਉਹ ਸੁਗੰਧੀ ਦਾ ਉਹਨੂੰ ਪਤਾ ਵੀ ਨਹੀਂ ਲੱਗਿਆ, ਇੰਨੀ ਤੇਜ਼ ਲੰਘ ਗਿਆ। ਦੂਜਾ ਮਿੱਤਰ ਬੜੀ ਹੌਲੀ ਹੌਲੀ ਸਹਿਜ ਦੇ ਨਾਲ ਆ ਰਿਹਾ, ਉਹਨੂੰ ਉਸ ਬਾਗ ਦੇ ਵਿੱਚੋਂ ਦੂਰੋਂ ਹੀ ਫਲਾਂ ਦੀ ਸੁਗੰਧੀ ਪ੍ਰਾਪਤ ਹੋਈ, ਨੇੜੇ ਗਿਆ, ਹੋਰ ਰਸ ਵੱਧ ਗਿਆ। ਫਿਰ ਉਹਨੇ ਆਪਣੀ ਗੱਡੀ ਨੂੰ ਰੋਕਿਆ, ਉਸ ਬਾਗ ਦੇ ਵਿੱਚ ਪਹੁੰਚ ਗਿਆ, ਮਾਲੀ ਦੇ ਨਾਲ ਮਿਲਾਪ ਕੀਤਾ, ਕੁਝ ਵਿਚਾਰਾਂ ਉਹਦੇ ਨਾਲ ਸਾਂਝੀਆਂ ਕੀਤੀਆਂ, ਕੁਝ ਵਡਿਆਈ ਕੀਤੀ, ਭਲਿਆ ਤੂੰ ਇੰਨਾ ਸੋਹਣਾ ਬਾਗ ਲਗਾਇਆ, ਇਹਦੀ ਬੜੀ ਸੁਗੰਧੀ ਹੈ, ਇਹਦੇ ਫਲ ਬੜੇ ਮਿੱਠੇ। ਉਸ ਮਾਲੀ ਦੀ ਵਡਿਆਈ ਕੀਤੀ, ਉਸਤਤ ਕੀਤੀ, ਪ੍ਰੇਮ ਭਰੀਆਂ ਗੱਲਾਂ ਕੀਤੀਆਂ। ਮਾਲੀ ਨੇ ਬਾਗ ਵਿੱਚ ਵੀ ਘੁਮਾਇਆ ਔਰ ਫਲ ਵੀ ਛਕਾਏ ਔਰ ਉਹਨੂੰ ਪਿਆਰ ਵੀ ਕੀਤਾ। ਇਹ ਵੀ ਆਖਿਆ, ਜਦੋਂ ਵੀ ਇੱਥੋਂ ਲੰਘੇ ਮਿਲ ਕੇ ਜਾਈਂ ਔਰ ਫਲਾਂ ਦਾ ਰਸ ਚੱਖੀਂ। ਉਹਨੇ ਹੁਣ ਮਾਲੀ ਦੇ ਨਾਲ ਵੀ ਮਿਲਾਪ ਕੀਤਾ, ਫਲਾਂ ਦਾ ਰਸ ਵੀ ਮਾਣਿਆ, ਕੁਝ ਫਲ ਮਾਲੀ ਨੇ ਉਹਦੀ ਗੱਡੀ ਵਿੱਚ ਵੀ ਰੱਖ ਦਿੱਤੇ, ਆਪਣੇ ਘਰ ਲੈ ਜਾ।
ਹੁਣ ਜਦੋਂ ਕਾਫੀ ਸਮਾਂ ਲੱਗ ਗਿਆ, ਅਗਲਾ ਮਿੱਤਰ ਵੇਟ ਕਰਦਾ ਪਿਆ, ਇੰਨੀ ਦੇਰ ਪਹੁੰਚਿਆ, ਤੂੰ ਇੰਨਾ ਸਮਾਂ ਕਿਉਂ ਲਗਾ ਦਿੱਤਾ? ਤੁਰੇ ਇਕੱਠੇ ਸੀ ਪਰ ਪਹੁੰਚਿਆ ਬੜੀ ਲੇਟ। ਤੇ ਦੂਜੇ ਮਿੱਤਰ ਨੇ ਕਿਹਾ, ਤੈਨੂੰ ਨਹੀਂ ਪਤਾ ਲੱਗਿਆ ਰਸਤੇ ਦੇ ਵਿੱਚ ਬੜਾ ਵਧੀਆ ਬਾਗ ਆਇਆ ਸੀ, ਮੈਂ ਉੱਥੇ ਮਾਲੀ ਨੂੰ ਮਿਲ ਕੇ ਆਇਆ, ਉਹਦੇ ਬਾਗ ਵਿੱਚ ਘੁੰਮ ਕੇ ਆਇਆ, ਉਹਦੇ ਦਿੱਤੇ ਗਏ ਫਲਾਂ ਦਾ ਰਸ ਮਾਣ ਕੇ ਆਇਆ। ਆ ਵੇਖ, ਮੈਂ ਉਹਦੇ ਬਾਗ ਵਿੱਚੋਂ ਵਧੀਆ ਕੀਮਤੀ ਫਲ ਵੀ ਲੈ ਕੇ ਆਇਆ, ਛਕ ਕੇ ਵੇਖ। ਜਦੋਂ ਉਹਨੇ ਕੱਪੜਾ ਲਾਹਿਆ ਤੇ ਸੁਗੰਧੀ ਚਾਰੇ ਪਾਸੇ ਫਲਾਂ ਦੇ ਰਸ ਦੀ ਫੈਲੀ, ਉਹਨੇ ਫਲਾਂ ਦਾ ਰਸ ਮਾਣਿਆ। ਉਹ ਕਹਿੰਦੇ, ਇੰਨੇ ਮਿਠਾਸ ਭਰੇ, ਇੰਨੇ ਤਾਜ਼ੇ ਫਲ ਤੈਨੂੰ ਕਿਵੇਂ ਮਿਲ ਗਏ, ਮੈਨੂੰ ਕਿਉਂ ਨਹੀਂ ਪਤਾ ਲੱਗਿਆ? ਫਿਰ ਮਿੱਤਰ ਨੇ ਕਿਹਾ ਵੀ ਭਲਿਆ, ਤੇਰੀ ਗੱਡੀ ਇੰਨੀ ਤੇਜ਼ ਸੀ, ਤੈਨੂੰ ਬਾਗ ਦਾ ਵੀ ਨਹੀਂ ਪਤਾ ਲੱਗਿਆ, ਫਲਾਂ ਦੀ ਸੁਗੰਧੀ ਦਾ ਵੀ ਨਹੀਂ ਪਤਾ ਲੱਗਿਆ, ਫਿਰ ਤੂੰ ਮਾਲੀ ਨਾਲ ਕਿਵੇਂ ਮਿਲਣਾ ਸੀ? ਮੈਂ ਬੜੀ ਸਹਿਜ ਵਿੱਚ ਆ ਰਿਹਾ ਸੀ, ਮੈਨੂੰ ਮਾਲੀ ਨਾਲ ਵੀ ਮਿਲਾਪ ਹੋਇਆ, ਫਲਾਂ ਦਾ ਰਸ ਵੀ ਮਾਣਿਆ, ਉਹਦੇ ਬਾਗ ਵਿੱਚ ਵੀ ਘੁੰਮ ਕੇ ਆਇਆ। ਇਸ ਕਰਕੇ ਮੇਰੇ ਅੰਦਰੋਂ ਉਹਦੀ ਵਡਿਆਈ ਉਹ ਨਿਕਲਦੀ ਹੈ, ਉਸਤਤ ਹੀ ਨਿਕਲਦੀ ਹੈ, ਉਹਦੇ ਵਰਗੇ ਫਲ ਕਿਸੇ ਦੂਜੇ ਕੋਲ ਨਹੀਂ। ਇੱਕ ਕਹਾਣੀ ਹੈ, ਪਰ ਇਹਦੇ ਵਿੱਚ ਸਿੱਖਿਆ ਇਹ ਵੇ ਆ, ਗੁਰੂ ਕੀ ਬਾਣੀ ਦਾ ਬਾਗ ਮੇਰੇ ਮਾਲੀ ਸਤਿਗੁਰੂ ਨੇ ਲਾਇਆ। ਅਸੀਂ ਆਪਣੀ ਜੀਵਨ ਰੂਪੀ ਗੱਡੀ ਇਸ ਬਾਣੀ ਨੂੰ ਪੜ੍ਹਨ ਲੱਗੇ ਇੰਨੀ ਤੇਜ਼ ਭਜਾਉਂਦੇ ਆ, ਇਹਦੇ ਵਿੱਚ ਜਿਹੜਾ ਰਸ ਸੀ, ਇਹਦੇ ਵਿੱਚ ਜਿਹੜਾ ਸਵਾਦ ਸੀ, ਆਪ ਮਾਣਿਆ ਹੀ ਨਹੀਂ, ਲੰਘ ਗਏ। ਸਤਿਗੁਰੂ ਜੀ ਨੇ ਕਿੰਨੇ ਮਿਠਾਸ ਭਰੇ ਨਾਮ ਦੇ ਫਲ ਇਸ ਗੁਰੂ ਰੂਪੀ ਬਾਗ ਦੇ ਵਿੱਚ ਸਾਡੇ ਜੀਵਨ ਲਈ ਰੱਖੇ ਨੇ। ਕਿੰਨੀ ਸੁਗੰਧੀ ਹੈ, ਕਿੰਨਾ ਰਸ ਹੈ। ਤੇ ਜਿੱਦਣ ਅਸੀਂ ਇਹਨਾਂ ਫਲਾਂ ਦਾ ਰਸ ਮਾਣਾਂਗੇ, ਆਪਣੇ ਗੁਰੂ ਰੂਪੀ ਮਾਲੀ ਦੀ ਵਡਿਆਈ ਕਰਾਂਗੇ। ਫਿਰ ਕਹਾਂਗੇ ਕਿ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ। ਫਿਰ ਕਹਾਂਗੇ ਕਿ ਮੇਰੇ ਮਾਲਕ ਸਤਿਗੁਰੂ ਜੀ, ਤੇਰੇ ਵਰਗਾ ਦੂਜਾ ਕੋਈ ਵੀ ਨਹੀਂ। ਫਿਰ ਉਹਦੀ ਉਸਤਤ ਹੈ, ਫਿਰ ਉਹਦੀ ਵਡਿਆਈ ਹੈ। ਜੇ ਅਸੀਂ ਆਪ ਹੀ ਹਾਲੇ ਰਸ ਨਹੀਂ ਮਾਣਿਆ, ਕਿਸੇ ਦੂਜੇ ਨੂੰ ਰਸ ਕਿਵੇਂ ਵੰਡਾਂਗੇ, ਕਿਵੇਂ ਦੱਸਾਂਗੇ? ਔਰ ਇਸ ਕਰਕੇ ਇਹ ਬੇਨਤੀ ਵੀ ਬਾਣੀ ਪੜ੍ਹਨ ਲੱਗੇ ਨਾ ਕਿਤੇ ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ, ਰਸ ਲੈ ਕੇ, ਸਵਾਦ ਲੈ ਕੇ ਪੜ੍ਹੋ, ਅਰਥਾਂ ਨੂੰ ਵਿਚਾਰੋ, ਮੇਰੇ ਗੁਰੂ ਨੇ ਕਿਹਾ ਕੀ।
ਹੁਣ ਇੱਥੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਰਸ ਆ ਗਿਆ ਉਹ ਨਹੀਂ ਮੁੜਦੇ, ਉਹ ਨਹੀਂ ਬੇਮੁਖ ਹੁੰਦੇ, ਉਹ ਨਹੀਂ ਟੁੱਟਦੇ ਆਪਣੇ ਗੁਰੂ ਨਾਲ, ਉਹ ਨਹੀਂ ਆਪਣੇ ਮਾਲਕ ਨਾਲੋਂ ਪ੍ਰੀਤ ਤੋੜਦੇ, ਕਿਉਂਕਿ ਉਹ ਰੱਤੇ ਗਏ, ਰੱਤੇ ਤੇਰੇ ਭਗਤ ਰਸਾਲੇ। ਫਿਰ ਸਤਿਗੁਰੂ ਜੀ ਕਹਿੰਦੇ ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਸਤਿਗੁਰੂ ਜੀ ਕਹਿੰਦੇ ਮੇਰੇ ਮਾਲਕ ਜੀ, ਮੇਰੇ ਵਰਗਾ ਨਿਮਾਣਾ ਜਿਹਾ ਨਾਨਕ ਤੇਰੀ ਪੂਰੀ ਕਾਇਨਾਤ ਦੇ ਵਿੱਚ ਕਿਹੜੇ ਕਿਹੜੇ ਤੇਰੀ ਉਸਤਤ ਕਰ ਰਹੇ ਨੇ, ਕਿਹੜੇ ਕਿਹੜੇ ਤੇਰੇ ਹੁਕਮ ਵਿੱਚ ਚੱਲ ਰਹੇ ਨੇ, ਮੇਰੇ ਚਿੱਤ ਚੇਤੇ ਵਿੱਚ ਵੀ ਨਹੀਂ। ਮੈਂ ਕੀ ਦੱਸ ਸਕਦਾ, ਤੇਰੀ ਕਾਇਨਾਤ ਬੜੀ ਵਿਸ਼ਾਲ ਹੈ, ਤੇਰੀ ਕੁਦਰਤ ਬੜੀ ਵਿਸ਼ਾਲ ਹੈ। ਇਹਦੇ ਵਿੱਚ ਕਿਹੋ ਜਿਹੇ ਜੀਵ ਨੇ, ਕਿੰਨੇ ਕੁ ਜੀਵ ਨੇ, ਕਿਹੜੇ ਕਿਹੜੇ ਹੁਕਮ ਵਿੱਚ ਕਿਵੇਂ ਕਿਵੇਂ ਚੱਲ ਰਹੇ ਨੇ, ਮੈਂ ਕਿਵੇਂ ਦੱਸ ਸਕਦਾ ਹਾਂ। ਹੁਣ ਰੱਬ ਦੇ ਚਰਨਾਂ ਦੇ ਨਾਲ ਜੁੜੇ ਹੋਏ ਪਿਆਰੇ ਕਦੇ ਆਪਣੇ ਆਪ ਨੂੰ ਵੱਡਾ ਨਹੀਂ ਦਰਸਾਉਂਦੇ, ਉਹ ਰੱਬ ਦੇ ਅੱਗੇ ਆਪਣੇ ਆਪ ਨੂੰ ਨਿਮਾਣਾ ਹੀ ਰੱਖਦੇ ਨੇ। ਬਲਕਿ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ, ਉਹ ਤੂੰ ਚੰਦ ਘੜੀਆਂ ਪਾਠ ਕਰਕੇ ਆਪਣੇ ਆਪ ਨੂੰ ਵੱਡਾ ਸੰਤ ਗਿਆਨੀ ਬ੍ਰਹਮ ਗਿਆਨੀ ਮਹਾਂਪੁਰਸ਼, ਪਤਾ ਨਹੀਂ ਕਿਹੜੇ ਕਿਹੜੇ ਲਕਬ ਦੇ ਕੇ ਆਪਣੇ ਆਪ ਨੂੰ ਵੱਡਾ ਬਣਾਉਣ ਦਾ ਯਤਨ ਕਰਦਾ ਹੈ। ਜਿੱਦਣ ਸੋਦਰ ਬਾਣੀ ਦੀ ਆਹ ਪੰਕਤੀ ਤੇਰੇ ਚਿੱਤ ਵਿੱਚ ਵਸ ਜਾਵੇਗੀ ਨਾ, ਉਦਣ ਅਰਦਾਸ ਹੀ ਇੱਥੋਂ ਸ਼ੁਰੂ ਹੋਵੇਗੀ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਮੇਰੇ ਦਾਤਿਆ, ਮੈਂ ਤੇ ਇੱਕ ਨਿਮਾਣਾ ਜਿਹਾ ਕੀੜਾ ਸੀ ਜਿਹੜਾ ਰੁਲਦਾ ਫਿਰਦਾ ਸੀ, ਪਰ ਇਹ ਤੇ ਤੇਰੀ ਤਾਕਤ ਹੈ ਨਾ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਤੂੰ ਮੇਰੇ ਵਰਗੇ ਕੀੜਿਆਂ ਨੂੰ ਵੀ ਪਾਤਸ਼ਾਹ ਬਣਾ ਦਿੱਤਾ ਹੈ। ਨਾਨਕ ਕਿਆ ਵਿਚਾਰੇ, ਆਪਣੀ ਵਡਿਆਈ ਨਹੀਂ, ਫਿਰ ਰੱਬ ਦੀ ਉਸਤਤ। ਜਿਹੜੇ ਰੱਤੇ ਗਏ, ਜਿਹੜੇ ਰੱਤੇ ਗਏ ਉਹ ਕਹਿੰਦੇ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਭਾਈ ਜਿਸ ਮਾਲਕ ਨੇ ਇਹ ਕਈ ਰੰਗਾਂ ਦੀ, ਕਈ ਭਾਂਤਾਂ ਦੀ, ਕਈ ਕਿਸਮਾਂ ਦੀ ਮਾਇਆ ਪੈਦਾ ਕੀਤੀ ਹੈ ਨਾ, ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਜਿਵੇਂ ਉਹਨੂੰ ਆਪਣੇ ਆਪ ਨੂੰ ਚੰਗਾ ਲੱਗਦਾ ਹੈ, ਉਹ ਆਪਣੇ ਪੈਦਾ ਕੀਤੇ ਇਹਨਾਂ ਸਾਰੇ ਜੀਵਾਂ ਨੂੰ ਦੇਖਦਾ, ਸੰਭਾਲਦਾ ਹੈ।
ਇਹਨਾਂ ਦੀਆਂ ਲੋੜਾਂ ਪੂਰੀਆਂ ਕਰਦਾ ਹੈ। ਪਰ ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਣਾ ਜਾਈ। ਜਿਹੜੇ ਰੱਤੇ ਗਏ ਉਹ ਕਹਿੰਦੇ ਜੋ ਰੱਬ ਨੂੰ ਭਾਉਂਦਾ ਹੈ ਉਹ ਉਹੀ ਕੁਝ ਕਰਦਾ ਹੈ। ਉਹਨੂੰ ਹੁਕਮ ਕਰਕੇ ਕੁਝ ਵੀ ਉਹਦੇ ਕੋਲੋਂ ਕਰਵਾਇਆ ਨਹੀਂ ਜਾ ਸਕਦਾ ਵੀ ਰੱਬਾ ਤੂੰ ਏਦਾਂ ਨਹੀਂ ਇਉਂ ਕਰ, ਕਿਉਂਕਿ ਰੱਬ ਆਪਣੇ ਹੁਕਮ ਨੂੰ ਆਪ ਹੀ ਪ੍ਰਗਟ ਕਰਦਾ ਹੈ, ਉਹਦੇ ਵਿੱਚ ਕਿਸੇ ਦੀ ਕੋਈ ਸਲਾਹ ਨਹੀਂ। ਬੀਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੇ ਕਰੈ। ਬੀਓ ਦਾ ਮਤਲਬ ਹੈ ਦੂਜੇ ਤੋਂ, ਕਿਸੇ ਤੋਂ ਸਲਾਹ ਲੈ ਕੇ ਰੱਬ ਜੀ ਆਪਣੀ ਜ਼ਿੰਦਗੀ ਦੇ ਵਿੱਚ ਹੁਕਮ ਨਹੀਂ ਪ੍ਰਗਟ ਕਰਦੇ, ਉਹ ਆਪਣੀ ਮਰਜ਼ੀ ਦੇ ਨਾਲ ਹੀ ਆਪਣੇ ਹੁਕਮ ਨੂੰ ਚਲਾ ਰਹੇ ਨੇ। ਨਹੀਂ ਤੇ ਆਪਾਂ ਕਵਾਂਗੇ ਕਿ ਰੱਬਾ ਤੂੰ ਇੰਨੀ ਠੰਡ ਕਿਉਂ ਕਰ ਦਿੱਤੀ ਹੈ, ਗਰਮੀ ਪੈਦਾ ਕਰ। ਤੂੰ ਇੰਨੀ ਧੁੱਪ ਕਿਉਂ ਪੈਦਾ ਕਰਤੀ ਹੈ, ਛਾਂ ਪੈਦਾ ਕਰ। ਤੂੰ ਇੰਨਾ ਮੀਂਹ ਕਿਉਂ ਵਰ੍ਹਾ ਦਿੱਤਾ ਹੈ? ਜੋ ਮੇਰੇ ਮਾਲਕ ਦਾ ਹੁਕਮ ਹੈ ਵਰਤਣਾ ਉਹੀ ਹੈ। ਆਪਣੀ ਤਾਕਤ ਨਾਲ ਕੌਣ ਕਿਸੇ ਤੋਂ ਕੁਝ, ਉਹ ਤੋਂ ਕੁਝ ਕਰਾ ਸਕਦਾ ਹੈ? ਇਸੇ ਕਰਕੇ ਰੱਬ ਦੇ ਪਿਆਰਿਆਂ ਨੇ ਕਦੇ ਦਾਅਵਾ ਨਹੀਂ ਕੀਤਾ ਵੀ ਜੋ ਅਸੀਂ ਕਹਾਂਗੇ ਉਹੀ ਕੁਝ ਹੋਵੇਗਾ। ਇਹ ਤੇ ਮਾਲਕ ਦਾ ਆਪਣਾ ਭਾਣਾ ਹੈ, ਆਪਣਾ ਹੁਕਮ ਵਰਤਦਾ ਹੈ। ਜੋ ਉਹ ਚਾਹੇਗਾ ਹੋਣਾ ਉਹੀ ਹੈ। ਤਾਂ ਹੀ ਰੱਬ ਦੇ ਪਿਆਰੇ ਜਿਹੜੇ ਰੱਤੇ ਗਏ ਨੇ ਉਹਨਾਂ ਨੇ ਕਹੀਆਂ ਇਹ ਗੱਲਾਂ ਕਿ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਛਾਲਾਂ ਸਾਰੀ ਮਾਰਦੇ, ਤਾਕਤ ਆਪਣੀ ਆਪਾਂ ਸਾਰੀ ਲਗਾਉਂਦੇ ਆ, ਹੁੰਦਾ ਉਹੀ ਹੈ ਜੋ ਮੇਰਾ ਕਰਤਾਰ ਕਰਦਾ ਹੈ, ਚਾਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਇਸ ਕਰਕੇ ਪੁੱਤ ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ ਨਾਨਕ ਰਹਿਣ ਰਜ਼ਾਈ। ਮੇਰੇ ਸਤਿਗੁਰੂ ਜੀ ਕਹਿੰਦੇ ਪੁੱਤ ਜਿਹੜਾ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਮੇਰਾ ਮਾਲਕ ਹੈ ਨਾ, ਸਾਨੂੰ ਸਾਰਿਆਂ ਨੂੰ ਉਹਦੀ ਰਜ਼ਾ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਹੀ ਰਹਿਣਾ ਫੱਬਦਾ ਹੈ, ਰਹਿਣਾ ਚੰਗਾ ਹੈ। ਬਲਕਿ ਉਸ ਮਾਲਕ ਦੇ ਹੁਕਮ ਦੇ ਵਿੱਚ ਹੀ ਆਪਣੇ ਆਪ ਨੂੰ ਤੋਰਨ ਦਾ ਯਤਨ ਕਰਨਾ ਚਾਹੀਦਾ ਹੈ। ਤੇ ਰੱਬ ਦਾ ਹੁਕਮ ਕੀ ਹੈ? ਆ ਪੂਰੀ ਬਾਣੀ ਜਿਹੜੀ ਹੈ ਨਾ ਸਾਡੇ ਸਤਿਗੁਰੂ ਜੀ ਨੇ ਸਾਨੂੰ ਦਿੱਤੀ, ਇਹ ਪੂਰੀ ਬਾਣੀ ਹੀ ਰੱਬ ਦਾ ਹੁਕਮ ਹੈ।
ਇਹ ਮੈਂ ਨਹੀਂ ਕਹਿੰਦਾ, ਧੰਨ ਗੁਰੂ ਅਮਰਦਾਸ ਜੀ ਦੇ ਬਚਨ ਤੁਸੀਂ ਪੜ੍ਹੋ। ਮੇਰੇ ਪਾਤਸ਼ਾਹ ਜੀ ਕਹਿੰਦੇ, ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਕਹਿੰਦੇ ਦੁਨੀਆ ਦੇ ਲੋਕੋ, ਜਿੰਨੇ ਵੀ ਸ਼ਬਦ ਮੈਂ ਕਹੇ ਨੇ ਨਾ, ਇਹ ਮੇਰੇ ਨਹੀਂ। ਮੈਂ ਜੋ ਵੀ ਕਹਿਆ ਉਹ ਰੱਬ ਦਾ ਹੁਕਮ ਕਿਹਾ। ਉਹ ਰੱਬ ਦਾ ਹੁਕਮ ਤੁਹਾਡੇ ਸਾਹਮਣੇ ਸ਼ਬਦਾਂ ਦਾ ਚੋਲਾ ਪਹਿਨਾ ਕੇ ਰੱਖ ਦਿੱਤਾ। ਇਹ ਪੂਰੀ ਬਾਣੀ ਹੀ ਰੱਬ ਦਾ ਹੁਕਮ ਹੈ। ਇਸ ਬਾਣੀ ਨੂੰ ਤੁਸੀਂ ਪੜ੍ਹ ਲਵੋ, ਪਤਾ ਲੱਗ ਜਾਵੇ ਰੱਬ ਦਾ ਹੁਕਮ ਕੀ ਹੈ, ਰੱਬ ਨੇ ਕਿਹੜੀਆਂ ਗੱਲਾਂ ਕਰਨ ਲਈ ਕਿਹਾ, ਕਿਹੜੀਆਂ ਗੱਲਾਂ ਨਹੀਂ ਕਰਨ ਲਈ ਕਿਹਾ, ਕਿਹੜੇ ਕੰਮ ਧਾਰਨ ਕਰਨੇ ਨੇ, ਕਿਹੜੇ ਕੰਮ ਛੱਡਣੇ ਨੇ। ਇਹ ਗੁਰੂ ਕੇ ਬਾਣੀ ਦੇ ਬਚਨਾਂ ਨੂੰ ਪੜ੍ਹ ਕੇ ਰੱਬ ਦੇ ਹੁਕਮ ਨੂੰ ਤੇ ਸਮਝੋ, ਫਿਰ ਪਤਾ ਲੱਗੇਗਾ ਵੀ ਮੇਰੇ ਸਤਿਗੁਰੂ ਜੀ ਨੇ ਰੱਬੀ ਹੁਕਮ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਸਮਝਾਈਆਂ। ਆ ਪੂਰੇ ਸ਼ਬਦ ਦੇ ਵਿੱਚ ਮੇਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੱਜ ਸੋਦਰ ਬਾਣੀ ਦੇ ਪਹਿਲੇ ਸ਼ਬਦ ਵਿੱਚ ਸਾਨੂੰ ਰੱਬ ਦੇ ਹੁਕਮ ਦੀ ਗੱਲ ਸਮਝਾਈ। ਭਲਿਆ ਤੂੰ ਰੱਬੀ ਹੁਕਮ ਦੇ ਵਿੱਚ ਆਪਣਾ ਜੀਵਨ ਬਤੀਤ ਕਰ, ਜਿੱਦਣ ਰੱਬੀ ਹੁਕਮ ਨੂੰ ਸਮਝ ਲਵੇਂਗਾ। ਪਾਤਸ਼ਾਹ ਜੀ ਨੇ ਜਪ ਬਾਣੀ ਵਿੱਚ ਇੱਕ ਕਿਰਪਾ ਕੀਤੀ ਸੀ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਫਿਰ ਆਪਣੀ ਤਾਕਤ ਦੀ ਗੱਲ, ਆਪਣੀ ਸਮਰੱਥਾ ਦੀ ਗੱਲ, ਆਪਣੇ ਸੇਵਾ ਤੇ ਸਿਮਰਨ ਦੀ ਗੱਲ, ਆਪਣੇ ਅਹੰਕਾਰ ਦੀ ਗੱਲ ਨਹੀਂ। ਜਿੱਦਣ ਰੱਬੀ ਹੁਕਮ ਦੀ ਸਮਝ ਲੱਗ ਗਈ, ਫਿਰ ਤੇ ਰੱਬੀ ਪਿਆਰ ਦੀ ਗੱਲ, ਨਿਰੰਕਾਰ ਦੀ ਗੱਲ, ਉਹਦੇ ਸਤਿਕਾਰ ਦੀ ਗੱਲ, ਉਹਦੇ ਕਿਰਦਾਰ ਦੀ ਗੱਲ ਕਰਾਂਗੇ। ਇਹ ਪਾਵਨ ਉਪਦੇਸ਼ ਮੇਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੱਜ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤਾ। ਗੁਰੂ ਰਹਿਮਤ ਕਰਨ, ਆਪਣੇ ਚਰਨਾਂ ਦੀ ਪ੍ਰੀਤ ਤੇ ਪ੍ਰਤੀਤ ਬਖਸ਼ਿਸ਼ ਕਰਕੇ ਨਿਵਾਜਣ। ਇੰਨੀਆਂ ਬੇਨਤੀਆਂ ਪ੍ਰਵਾਨ। ਅੰਤ ਵਿੱਚ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।